ਫਤਿਹਗੜ੍ਹ ਚੂੜੀਆਂ ਦੇ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਵਿਸ਼ਾਲ ਖੂਨਦਾਨ ਕੈਂਪ ਕੀਤਾ ਆਯੋਜਿਤ। 254 ਤੋਂ ਵੱਧ ਸ਼ਰਧਾਲੂਆਂ ਨੇ ਕੀਤਾ ਖੂਨਦਾਨ। ਜ਼ੋਨਲ ਇੰਚਾਰਜ ਰਕੇਸ਼ ਸੇਠੀ ਅਤੇ ਹੋਰ ਅਹਿਮ ਨਾਮਵਰ ਸ਼ਖਸੀਅਤਾਂ ਹੋਈਆਂ ਸ਼ਾਮਲ। ਫਤਿਹਗੜ੍ਹ ਚੂੜੀਆਂ ਸੰਗਤਪੁਰਾ ਰੋਡ ਵਿਖੇ ਸਥਿਤ ਸੰਤ ਨਿਰੰਕਾਰੀ ਮਿਸ਼ਨ ਵਿਖੇ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਿਤ ਕੀਤਾ ਗਿਆ, ਜਿਸ ਵਿੱਚ 254 ਦੇ ਕਰੀਬ ਸ਼ਰਧਾਲੂਆਂ ਨੇ ਆਪਣਾ ਖੂਨਦਾਨ ਕੀਤਾ। ਇਸ ਕੈਂਪ ਵਿੱਚ ਅੰਮ੍ਰਿਤਸਰ ਤੋਂ ਜ਼ੋਨਲ ਇੰਚਾਰਜ ਸ਼੍ਰੀ ਰਕੇਸ਼ ਸੇਠੀ ਤੋਂ ਇਲਾਵਾ ਲੈਕਚਰਰ ਨਰੇਸ਼ ਸੋਢੀ, ਕੁਲਦੀਪ ਸਿੰਘ ਤੋਂ ਇਲਾਵਾ ਹੋਰ ਵੀ ਅਹਿਮ ਨਾਮਵਰ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਰਕੇਸ਼ ਸੇਠੀ, ਜ਼ੋਨਲ ਇੰਚਾਰਜ ਮੈਡਮ ਰੀਤੂ ਸੋਢੀ, ਨਰੇਸ਼ ਸੋਢੀ ਨੇ ਦੱਸਿਆ ਕਿ ਨਿਰੰਕਾਰੀ ਮਿਸ਼ਨ ਦੇ ਸੇਵਾਦਾਰਾਂ ਵਿੱਚ ਖੂਨਦਾਨ ਕੈਂਪ ਨੂੰ ਲੈ ਕੇ ਕਾਫੀ ਉਤਸ਼ਾਹ ਹੈ ਤੇ 250 ਦੇ ਕਰੀਬ ਸ਼ਰਧਾਲੂਆਂ ਨੇ ਸੇਵਾਦਾਰਾਂ ਵੱਲੋਂ ਲੋਕਾਂ ਦੀ ਜ਼ਿੰਦਗੀ ਬਚਾਉਣ ਲਈ ਆਪਣਾ ਖੂਨਦਾਨ ਕੀਤਾ ਹੈ, ਜੋ ਕਿ ਮਨੁੱਖਤਾ ਲਈ ਇੱਕ ਵੱਡੀ ਗੱਲ ਹੈ। ਉਹਨਾਂ ਨੇ ਕਿਹਾ ਕਿ ਹਰ ਵਿਅਕਤੀ ਨੂੰ ਕਿਸੇ ਦੀ ਜ਼ਿੰਦਗੀ ਬਚਾਉਣ ਲਈ ਆਪਣਾ ਖੂਨਦਾਨ ਕਰਨਾ ਚਾਹੀਦਾ ਹੈ, ਤਾਂ ਜੋ ਕਿਸੇ ਦੀ ਜ਼ਿੰਦਗੀ ਬਚਾਈ ਜਾ ਸਕੇ। ਇਸ ਮੌਕੇ ਸ੍ਰੀ ਗੁਰੂ ਨਾਨਕ ਦੇਵ ਹਸਪਤਾਲ ਤੋਂ ਡਾਕਟਰਾਂ ਦੀ ਟੀਮ ਵੀ ਪਹੁੰਚੀ ਹੋਈ ਸੀ, ਜਿਨ੍ਹਾਂ ਵੱਲੋਂ ਇਹ ਕੈਂਪ ਵਿੱਚ ਆਪਣੀਆਂ ਸੇਵਾਵਾਂ ਨਿਭਾਈਆਂ ਗਈਆਂ। ਉਹਨਾਂ ਦੱਸਿਆ ਕਿ ਅਗਾਂਹ ਵੀ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਅਜਿਹੇ ਖੂਨਦਾਨ ਅਤੇ ਹੋਰ ਲੋਕ ਭਲਾਈ ਦੇ ਕਾਰਜ ਜਾਰੀ ਰਹਿਣਗੇ। ਅੰਤ ਵਿੱਚ ਮਲਕੀਤ ਸਿੰਘ ਵੱਲੋਂ ਆਏ ਹੋਏ ਡਾਕਟਰ ਸਾਹਿਬਾਨ ਅਤੇ ਖੂਨਦਾਨ ਕਰਨ ਵਾਲਿਆਂ ਅਤੇ ਹੋਰ ਸਾਰੀਆਂ ਹੀ ਸਾਧ ਸੰਗਤਾਂ ਅਤੇ ਸ਼ਹਿਰ ਵਾਸੀਆਂ ਦਾ ਸਵਾਗਤ ਕਰਦਿਆਂ ਉਹਨਾਂ ਦਾ ਧੰਨਵਾਦ ਕੀਤਾ ਗਿਆ।
ਸੰਤ ਨਿਰੰਕਾਰੀ ਮਿਸ਼ਨ 1986 ਤੋਂ ਇਹ ਲਗਾਤਾਰ ਖੂਨਦਾਨ ਕੈਂਪ ਲਗਾਉਂਦਾ ਆਇਆ ਹੈ ਔਰ ਇਸੇ ਲੜੀ 'ਚ ਅੱਜ ਫਤਿਹਗੜ੍ਹ ਚੂੜੀਆਂ ਬ੍ਰਾਂਚ ਦੇ ਵਿੱਚ, ਜੋ ਕਿ ਅੰਮ੍ਰਿਤਸਰ ਜ਼ੋਨ ਦੇ ਵਿੱਚ ਹੈ, ਇੱਥੇ ਇਹ ਖੂਨਦਾਨ ਕੈਂਪ ਲੱਗ ਰਿਹਾ ਹੈ। ਔਰ ਅਸੀਂ 30 ਅਪ੍ਰੈਲ 2024 ਤੱਕ ਲਗਭਗ 13,59,000 ਯੂਨਿਟ ਬਲੱਡ ਦੇ ਡੋਨੇਟ ਕਰ ਚੁੱਕੇ ਹਨ।
ਚਲ ਆ ਫਿਰ ਉਧਰ ਪ੍ਰਸਾਦਾ ਛਕੀਏ ਫਿਰ।
ਔਰ ਅੱਜ ਵੀ ਤੁਸੀਂ ਇਹ ਕੈਂਪ 'ਚ ਦੇਖਿਆ ਹੋਏਗਾ ਕਿ ਕਿਵੇਂ ਇਹ ਚਾਹੇ ਹਰ ਉਮਰ ਦੇ ਜੋ ਹੈ ਦੇਣ ਵਾਲੇ ਭੈਣਾਂ ਵੀ, ਭਰਾ ਵੀ ਕਿਤਨੇ ਉਤਸ਼ਾਹ ਦੇ ਨਾਲ ਇਹ ਬਲੱਡ ਦੇ ਰਹੇ ਹਨ, ਇਹ ਜਜ਼ਬੇ ਦੇ ਨਾਲ ਦੇ ਰਹੇ ਹਨ ਕਿ ਇਹ ਮਾਨਵਤਾ ਦੇ ਕੰਮ ਆਉਣਾ ਚਾਹੀਦਾ ਹੈ।
ਆ ਜਾ। ਪਲੇਟ ਲਿਆਉਣੀ ਭਾਜੀ, ਆ ਗਏ। ਬੈਠੋ।
ਖੂਨ ਨਾਲੀਆਂ ਵਿੱਚ ਨਹੀਂ ਬਲਕਿ ਨਾੜੀਆਂ ਦੇ ਵਿੱਚ ਵਗਣਾ ਚਾਹੀਦਾ।
ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੇਰਾ ਇਹੀ ਸੰਦੇਸ਼ ਹੈ, ਸੰਗਤਾਂ ਤੇ ਆਪਣੇ ਆਪ 'ਚ ਹੀ ਸੰਦੇਸ਼ ਸਾਨੂੰ ਦੇ ਰਹੀਆਂ ਹਨ, ਕਿਉਂਕਿ actions are more louder than words। ਇਹ ਕਰਮ ਕਰਕੇ ਦੱਸ ਰਹੀਆਂ ਹਨ। ਮੈਂ ਇਹਨਾਂ ਨੂੰ ਕੀ ਸੰਦੇਸ਼ ਦੇਣਾ, ਇਹ ਤੇ ਕਰਮ ਕਰਕੇ ਖੁਦ ਸੰਦੇਸ਼ ਦੇ ਰਹੀਆਂ ਹਨ ਕਿ ਮਾਨਵ ਕੋ ਮਾਨਵ ਹੋ ਪਿਆਰਾ, ਇੱਕ ਦੂਜੇ ਕਾ ਬਣੇ ਸਹਾਰਾ। ਇਹ ਐਸੇ ਭਾਵਾਂ ਨੂੰ ਮੁੱਖ ਰੱਖ ਕੇ, ਵਸੁਧੈਵ ਕੁਟੁੰਬਕਮ, ਸਾਰਾ ਸੰਸਾਰ ਇੱਕ ਹੀ ਪਰਿਵਾਰ ਹੈ, ਇਹ ਭਾਵ ਨੂੰ ਮੁੱਖ ਰੱਖ ਕੇ, ਇਹਨਾਂ ਨੂੰ ਨਹੀਂ ਪਤਾ ਕਿ ਖੂਨ ਕਿਹਨੂੰ ਦਿੱਤਾ ਜਾ ਰਿਹਾ। ਇਹ ਕੋਈ ਰਿਸ਼ਤੇਦਾਰਾਂ ਨੂੰ ਨਹੀਂ ਦੇਣਾ ਹੈ, ਜਿਵੇਂ ਕੋਈ ਰਿਸ਼ਤੇਦਾਰ ਲਈ ਆ ਜਾ ਰਹੇ ਹਨ। ਇਹਨਾਂ ਦਾ ਖੂਨ ਪਤਾ ਨਹੀਂ ਕਿੱਥੇ ਜਾ ਰਿਹਾ ਹੈ। ਇੱਕੋ ਸਿਰਫ ਮਾਨਵਤਾ ਲਈ, ਇਨਸਾਨੀਅਤ ਲਈ ਇਹ ਸੰਦੇਸ਼ ਖੁਦ ਦੇ ਰਹੇ ਹਨ ਕਿ ਅਸੀਂ ਇਨਸਾਨੀਅਤ ਦੇ ਕੰਮ ਆਣਾ ਹੈ, ਮਾਨਵਤਾ ਦੇ ਕੰਮ ਆਣਾ ਹੈ।
ਹਾਂਜੀ ਸਰ, ਅੱਜ ਨਿਰੰਕਾਰ ਭਵਨ ਖੂਨਦਾਨ ਕੈਂਪ ਲੱਗਿਆ ਗਿਆ, ਤੁਹਾਡੇ ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਸੰਤ ਨਿਰੰਕਾਰੀ ਸਤਸੰਗ ਭਵਨ ਬ੍ਰਾਂਚ ਫਤਿਹਗੜ੍ਹ ਚੂੜੀਆਂ ਵੱਲੋਂ ਸਤਿਗੁਰ ਮਾਤਾ ਸੁਦੀਕਸ਼ਾ ਜੀ ਦੇ ਆਦੇਸ਼ਾਂ ਉਪਦੇਸ਼ਾਂ ਮੁਤਾਬਕ ਇਹ ਫਤਿਹਗੜ੍ਹ ਚੂੜੀਆਂ ਬ੍ਰਾਂਚ ਦੇ ਵਿੱਚ ਅੱਜ ਖੂਨਦਾਨ ਕੈਂਪ ਇੱਕ ਆਰਗੇਨਾਈਜ਼ ਕੀਤਾ ਗਿਆ, ਜਿਹਦੇ ਵਿੱਚ ਵੱਖ-ਵੱਖ ਬ੍ਰਾਂਚਸ ਜਿਹੜੀਆਂ ਨੇ, ਜਿਹੜੀਆਂ ਸੰਯੋਜਕ ਲੈਵਲ ਤੇ ਨੇ, ਜਿਹਦੇ ਵਿੱਚ ਸਾਡੇ ਕੋਲ ਸੱਤ ਬ੍ਰਾਂਚਾਂ ਨੇ, ਉਹ ਪਹੁੰਚੀਆਂ ਨੇ। ਔਰ ਇਹਦੇ ਵਿੱਚ ਸਾਡੇ ਕੋਲ ਗੁਰੂ ਨਾਨਕ ਹਸਪੀਟਲ ਤੋਂ, ਸਿਵਲ ਹਸਪੀਟਲ ਅੰਮ੍ਰਿਤਸਰ ਤੋਂ ਔਰ ਸਿਵਲ ਹਸਪੀਟਲ ਅਜਨਾਲਾ ਤੋਂ ਵੱਖ-ਵੱਖ ਮੈਡੀਕਲ ਟੀਮਾਂ ਨੇ ਜਿਹੜਾ ਵਾ ਉਹ ਖੂਨ, ਜਿਨ੍ਹਾਂ ਨੇ ਡੋਨਰ ਨੇ ਖੂਨ ਦਿੱਤਾ, ਉਹਨਾਂ ਨੇ ਖੂਨ ਦੀ ਕਲੈਕਸ਼ਨ ਕਰਨ ਵਾਸਤੇ ਜਿਹੜੇ ਉਹ ਪਹੁੰਚੇ ਨੇ। ਲਗਭਗ ਹੁਣ ਤੱਕ 225 ਯੂਨਿਟ ਜਿਹੜਾ ਹੁਣ ਤੱਕ ਡੋਨੇਟ ਹੋ ਚੁੱਕਿਆ ਔਰ ਅਜੇ ਲਗਾਤਾਰ ਪ੍ਰੋਸੈਸ ਜਾਰੀ।
ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਾਡੇ ਬਾਬਾ ਜੀ ਦਾ ਜਿਸ ਤਰ੍ਹਾਂ ਸੰਦੇਸ਼ ਹੈ ਕਿ ਖੂਨ ਨਾਲੀਆਂ ਵਿੱਚ ਨਹੀਂ, ਨਾੜੀਆਂ ਵਿੱਚ ਵਹਿਣਾ ਚਾਹੀਦਾ ਹੈ, ਉਸੇ ਸੰਦੇਸ਼ ਨੂੰ ਫਾਲੋ ਕਰਦੇ ਹੋਇਆਂ ਸਾਡੇ ਸਾਰੇ ਸੰਤ ਨਿਰੰਕਾਰੀ ਮਿਸ਼ਨ ਦੇ ਮਹਾਤਮਾ ਔਰ ਫਤਿਹਗੜ੍ਹ ਚੂੜੀਆਂ ਦੇ ਜਿਹੜੇ ਬਹੁਤ ਸਿਵਲੀਅਨ, ਜਿਹੜੇ ਮਿਸ਼ਨ ਨਾਲ ਸੰਬੰਧਿਤ ਨਹੀਂ ਨੇ, ਉਹ ਵੀ ਅੱਜ ਉਹਨਾਂ ਨੇ ਵੱਧ ਚੜ੍ਹ ਕੇ ਇੱਥੇ ਜਿਹੜੇ ਕੈਂਪ ਦੇ ਵਿੱਚ ਜਿਹੜਾ ਵਾ ਖੂਨਦਾਨ ਕੀਤਾ ਹੈ। ਔਰ ਖੂਨਦਾਨ ਇੱਕ ਮਹਾਦਾਨ ਹੈ, ਇਹਦੇ ਵਿੱਚ ਵੱਧ ਤੋਂ ਵੱਧ ਸਾਨੂੰ ਕੰਟਰੀਬਿਊਟ ਕਰਨਾ ਚਾਹੀਦਾ।
ਸਾਧ ਸੰਗਤ ਜੀ, ਪਿਆਰ ਸੇ ਬੋਲਣਾ ਧੰਨ ਨਿਰੰਕਾਰ ਜੀ। ਸਾਧ ਸੰਗਤ, ਅੱਜ ਸਾਡੇ ਨਿਰੰਕਾਰੀ ਭਵਨ ਬ੍ਰਾਂਚ ਫਤਿਹਗੜ੍ਹ ਚੂੜੀਆਂ ਵਿੱਚ ਖੂਨਦਾਨ ਦਾ ਕੈਂਪ ਲਗਾਇਆ ਜਾ ਰਿਹਾ ਹੈ। ਸਾਧ ਸੰਗਤ, ਇਹ ਸਾਰੇ ਸਾਡੇ ਸਤਿਗੁਰੂ ਬਾਬਾ ਹਰਦੇਵ ਸਿੰਘ ਮਹਾਰਾਜ ਜੀ ਦੀ ਦੇਣ ਹੈ, ਜਿਨ੍ਹਾਂ ਨੇ ਇਹ ਪ੍ਰੋਗਰਾਮ ਜਿਹੜਾ 1986 ਦੇ ਵਿੱਚ ਸ਼ੁਰੂ ਕਰਵਾਇਆ ਸੀ, ਕਿਉਂਕਿ ਉਹਨਾਂ ਦਾ ਨਾਅਰਾ ਸੀ ਕਿ ਖੂਨ ਨਾਲੀਆਂ ਵਿੱਚ ਨਹੀਂ, ਨਾੜੀਆਂ ਦੇ ਵਿੱਚ ਵਹਿਣਾ ਚਾਹੀਦਾ ਹੈ, ਤਾਂ ਕਿ ਇੱਕ ਇੱਕ ਬੂੰਦ ਇੱਕ ਇੱਕ ਜੀਵਨ ਨੂੰ ਬਚਾ ਸਕੇ ਔਰ ਸਮਾਜ ਔਰ ਮਨੁੱਖਤਾ ਦੇ ਕਲਿਆਣ ਦੇ ਇਹ ਕੰਮ ਆ ਸਕੇ। ਇਸੇ ਲੜੀ ਤਹਿਤ ਅੱਜ ਸੰਤਾਂ ਮਹਾਂਪੁਰਸ਼ਾਂ ਨੇ ਇਹ ਪ੍ਰਬੰਧ ਕੀਤਾ ਔਰ ਵੱਖ-ਵੱਖ ਥਾਵਾਂ ਤੋਂ ਮਹਾਂਪੁਰਸ਼, ਸਮਾਜਿਕ ਜੀ ਸਾਰੇ ਹੀ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਸ਼ਾਮਲ ਹੋਏ ਨੇ ਔਰ ਬਹੁਤ ਸਾਰੇ ਮਹਾਤਮਾ ਨੇ ਆਪਣਾ ਜਿਹੜਾ ਖੂਨ ਦਿੱਤਾ ਹੈ ਤਾਂ ਕਿ ਮਾਨਵਤਾ ਦੇ ਲਈ, ਮਨੁੱਖਤਾ ਦੇ ਲਈ ਇਹ ਲਾਭਦਾਇਕ ਸਿੱਧ ਹੋ ਸਕੇ। ਧੰਨਵਾਦ।
ਸਤਿਗੁਰੂ ਬਾਬਾ ਹਰਦੇਵ ਸਿੰਘ ਮਹਾਰਾਜ ਦਾ ਹੁਕਮ ਆ ਕਿ ਜਿੰਨੇ ਵੀ ਸੰਤ ਮਹਾਤਮਾ ਨੇ, ਇਹ ਸੰਸਾਰ ਵਾਸਤੇ ਪੈਦਾ ਹੋਏ ਨੇ। ਸਤਿਗੁਰੂ ਦਾ ਆਦੇਸ਼ ਹੈ ਕਿ ਸੰਤਾਂ ਦਾ ਖੂਨ ਜੋ ਹੈ ਨਾੜੀਆਂ ਦੇ ਵਿੱਚ ਵਹਿਣਾ ਚਾਹੀਦਾ, ਨਾਲੀਆਂ ਦੇ ਵਿੱਚ ਨਹੀਂ।
ਮੈਂ ਇਹੀ ਦੇਣਾ ਚਾਹੁੰਦੀ ਹਾਂ ਕਿ ਹਰ ਇੱਕ ਨੂੰ ਨਾ ਐਵਰੀ 3 ਮੰਥਸ ਬਾਅਦ ਬਲੱਡ ਡੋਨੇਟ ਕਰਨਾ ਚਾਹੀਦਾ ਹੈ, ਕਿਉਂਕਿ ਵਿਦਇਨ 3 ਮੰਥਸ ਬਲੱਡ ਪੂਰਾ ਆ ਜਾਂਦਾ ਹੈ। ਵੱਧ ਤੋਂ ਵੱਧ ਬਲੱਡ ਦੇਣ। ਲੜਕੀਆਂ ਵੀ ਦੇ ਸਕਦੀਆਂ, ਲੜਕੀਆਂ ਐਵਰੀ 4 ਮੰਥਸ ਬਾਅਦ ਦੇ ਸਕਦੀਆਂ ਤੇ ਵੱਧ ਤੋਂ ਵੱਧ ਡੋਨਰ। ਗੁਰੂ ਨਾਨਕ 'ਚ ਤੇ 126 ਆ ਗਏ, ਸਿਵਲ ਹਸਪੀਟਲ 'ਚ 60, 67 ਔਰ ਸਿਵਲ ਹਸਪੀਟਲ ਅਜਨਾਲਾ ਦਾ 36। ਟੋਟਲ 200 ਤੋਂ ਉੱਪਰ ਹੋ ਗਏ ਨਾ। ਔਰ ਮੈਕਸਿਮਮ ਜਿੰਨੇ ਵੀ ਸਾਨੂੰ ਡੋਨੇਸ਼ਨਸ ਮਿਲਦੀਆਂ ਨਾ, ਨਿਰੰਕਾਰੀ ਭਵਨ ਵੱਧ ਤੋਂ ਵੱਧ।
ਖੂਨਦਾਨ ਸਾਰਿਆਂ ਨੂੰ ਕਰਨਾ ਚਾਹੀਦਾ, ਆਪਣਾ ਰਕਤਦਾਨ ਕਿਸੇ ਦੇ ਕੰਮ ਆ ਜਾਂਦਾ ਸਾਡਾ ਖੂਨ। ਤੇ ਇਹ ਜਿਸ ਤਰ੍ਹਾਂ ਹੁਣ ਨਿਰੰਕਾਰੀ ਮਿਸ਼ਨ ਆ, ਇੱਕ ਨਿਰੰਕਾਰੀ ਮਿਸ਼ਨ ਨੇ ਇਹ ਸੰਸਥਾ ਤੋਰੀ ਆ ਵੀ ਖੂਨਦਾਨ ਜਿੰਨੇ ਮਹਾਂਪੁਰਸ਼ ਆ ਉਹਨਾਂ ਨੂੰ ਕਰਨਾ ਚਾਹੀਦਾ ਵਾ। ਇਹਦੇ ਨਾਲ ਕੀ ਆਪਣਾ ਜਿਹੜਾ ਨਵੇਂ ਸੈੱਲ ਬਣਦੇ ਖੂਨ ਦੇ, ਉਹ ਜਿਹੜਾ ਪੁਰਾਣਾ ਖੂਨ ਚੇਂਜ ਹੋ ਜਾਂਦਾ ਵਾ।
ਧੰਨਵਾਦ ਜੀ। ਸਾਡੇ ਬਾਬਾ ਹਰਦੇਵ ਸਿੰਘ ਜੀ ਨੇ ਬਹੁਤ ਵਧੀਆ ਸੰਦੇਸ਼ ਦਿੱਤਾ ਹੈ ਕਿ ਨਾ ਕਿ ਖੂਨ ਨਾੜੀਆਂ 'ਚ ਬਹਿਣਾ ਚਾਹੀਦਾ, ਨਾ ਕਿ ਨਾਲੀਆਂ 'ਚ। ਫਸਟ ਟਾਈਮ ਖੂਨ ਦੇ ਕੇ ਬਹੁਤ ਵਧੀਆ। ਮੈਂ ਤੇ ਸਭ ਨੂੰ ਕਹਿਣਾ ਕਿ ਖੂਨ ਦੇਣਾ ਚਾਹੀਦਾ ਕਿ ਸਭ ਨੂੰ ਮਤਲਬ ਵਧੀਆ ਮਿਲ ਸਕੇ, ਸਭ ਦੀ ਹੈਲਪ ਹੋ ਸਕੇ।
ਹਾਂਜੀ, ਅੱਜ ਫਸਟ ਟਾਈਮ ਬਲੱਡ ਡੋਨੇਟ ਕੀਤਾ, ਬੜਾ ਵਧੀਆ ਲੱਗਿਆ। ਇਸ ਤਰ੍ਹਾਂ ਫਤਿਹਗੜ੍ਹ ਚੂੜੀਆਂ ਕੈਂਪ ਲੱਗਾ, ਇਸ ਤਰ੍ਹਾਂ ਬੜੇ ਕੈਂਪ ਲੱਗਦੇ ਨੇ ਸਾਡੇ ਤੇ ਇਸ ਤਰ੍ਹਾਂ ਸਾਨੂੰ ਫਸਟ ਟਾਈਮ ਡੋਨੇਟ ਕੀਤਾ, ਸਾਨੂੰ ਬੜਾ ਵਧੀਆ ਲੱਗਾ।
ਹਾਂਜੀ, ਇੱਥੇ ਖੂਨ
ਹਾਂਜੀ, ਮੇਰਾ ਤੇ ਕਾਫੀ ਵਾਰ ਹੋ ਚੁੱਕਾ, ਲੇਕਿਨ ਮੈਂ ਦਿੱਤਾ ਤਾਂ ਨਹੀਂ ਹੈਗਾ, ਫਿਰ ਵੀ ਕਾਫੀ ਵਾਰ ਹੋ ਚੁੱਕਾ। ਬੜਾ ਸਾਡੇ ਬੱਚੇ ਆਏ ਨੇ, ਬੜਾ ਵਧੀਆ ਮਹਿਸੂਸ ਹੋ ਰਿਹਾ ਵਾ ਕਿ ਸਾਡੇ ਬਾਬਾ ਹਰਦੇਵ ਸਿੰਘ ਜੀ ਨੇ ਮਾਨਵਤਾ ਦੇ ਲਈ ਜੋ ਸੇਵਾ ਕੀਤੀ ਹੈ, ਪਹਿਲ ਦਿੱਤੀ ਸੀ ਕਿ ਜਿਹੜਾ ਖੂਨ ਹੈ ਉਹ ਜਾਇਆ ਨਹੀਂ ਜਾਣਾ ਚਾਹੀਦਾ ਵਾ, ਇਹ ਖੂਨ ਜਿਹੜਾ ਨਾੜੀਆਂ ਦੇ ਵਿੱਚ ਵਹਿਣਾ ਚਾਹੀਦਾ, ਨਾ ਕਿ ਨਾਲੀਆਂ ਦੇ ਵਿੱਚ। ਤੇ ਬਹੁਤ ਵਧੀਆ ਉਪਰਾਲਾ ਦਿੱਤਾ ਹੈ ਤੇ ਆਓ ਸਾਰੇ ਮਾਨਵਤਾ ਨੂੰ ਸੰਦੇਸ਼ਾ ਦਿੱਤਾ ਹੈ ਕਿ ਸਾਰੇ ਇੱਕ ਹੋ ਜਾਓ। ਇਹ ਇੱਕ ਨਾਰਾ ਹੈ ਸਾਡੇ ਮਿਸ਼ਨ ਦਾ ਜੀ।
ਧੰਨ ਨਿਰੰਕਾਰ ਜੀ। ਅੱਜ ਦੂਸਰੀ ਵਾਰ ਖੂਨ ਦੇ ਰਹੇ हैं। ਬਹੁਤ ਵਧੀਆ ਲੱਗਾ ਜੀ, ਮਹਾਰਾਜ ਘਰ ਆ ਗਏ, अभी खून ਫੇਰ ਦੇ ਦਿਆ ਜੀ। ਸਤਿ ਸ਼੍ਰੀ ਅਕਾਲ ਜੀ।